ਜਿੱਥੇ ਕਰਤਾਰ ਵਾਹਿਗੁਰੂ ਲੈ ਜਾਏਗਾ ਹੁਣ ਉੱਥੇ ਨੂੰ ਹੀ ਜਾਵਾਂਗੇ। ਤੁਰੇ ਗਏ, ਸ਼ਾਮ ਹੋਏ। ਹੁਣ ਮਾਤਾ ਜੀ ਧਿਆਨ ਮਾਰਦੇ ਆ ਵੀ ਕਿਤੇ ਵੇਖੀਏ, ਬੱਚਿਆਂ ਨੂੰ ਰਾਤ ਕਟਾਈਏ ਕਿਤੇ ਤੇ ਸਵੇਰੇ ਫੇਰ ਚਾਲੇ ਮਾਰ ਦਿਆਂਗੇ, ਮੰਜ਼ਿਲ ਕੋਈ ਨਹੀਂ, ਵਿਛੜੇ ਹੋਏ ਨੇ, ਵੀ ਹੋ ਸਕਦਾ ਕਿਤੇ ਕੋਈ ਮਿਲ ਜੇ। ਨਿਗਾਹ ਮਾਰੀ, ਇੱਕ ਨਾ ਧੁੰਦ ਦੇ ਵਿੱਚੋਂ ਥੋੜੀ ਜਿਹੀ ਝੌਂਪੜੀ ਨਜ਼ਰ ਆਈ, ਇੱਕ ਝੁੰਬੀ ਨਜ਼ਰ ਆਈ। ਵੇਖਿਆ ਮਾਤਾ ਜੀ ਨੇ, ਬੱਚਿਓ ਉਹ ਕੋਈ ਛੰਨ ਨਜ਼ਰ ਆਉਂਦੀ ਹੈ, ਆਪਾਂ ਉੱਥੇ ਚੱਲ ਕੇ ਵੇਖਦੇ ਹਾਂ, ਹੋ ਸਕਦਾ ਆਪਾਂ ਨੂੰ ਕੋਈ ਮਿਲ ਜੇ। ਉੱਥੇ ਕੁੰਮੇ ਮਾਸ਼ਕੀ ਰਹਿੰਦਾ, ਮਛੇਰਾ ਮੱਛੀਆਂ ਫੜਨ ਵਾਲਾ, ਆਪਣਾ ਜਿਹੋ ਜਿਹਾ ਹੈ ਸੀ ਕਾਰ ਕਾਰੋਬਾਰ ਕਰਦਾ, ਪਰ ਉਹਨੂੰ ਵੀ ਸੇਵਾ ਮਿਲਣੀ ਸੀ ਕਿਤੇ, ਜਿਹਨੂੰ ਸੇਵਾ ਦੇਣੀ ਹੈ ਮਹਾਰਾਜ ਨੇ। ਉਹ ਝੌਂਪੜੀ ਦਾ ਬਾਰ ਬੰਦ ਹੈ ਤੇ ਜਦੋਂ ਮਾਤਾ ਗੁਜਰ ਕੌਰ ਜੀ ਬਾਰ ਵਿੱਚ ਗਏ ਨਾ, ਸਾਹਿਬਜ਼ਾਦਿਆਂ ਨੂੰ ਲੈ ਕੇ ਨੇੜੇ ਗਏ, ਮਾਤਾ ਜੀ ਨੇ ਆਵਾਜ਼ ਮਾਰੀ, ਭਾਈ ਕੋਈ ਹੈ ਅੰਦਰ? ਹੈਰਾਨ ਜਿਹਾ ਹੋ ਗਿਆ ਉਹ ਕੁੰਮੇ ਮਾਸ਼ਕੀ, ਕਹਿੰਦਾ ਵੀ ਕੌਣ ਹੋ ਸਕਦਾ ਹੈ, ਹਨੇਰਾ ਹੋਣ ਵਾਲਾ ਹੈ, ਰਾਤ ਪੈ ਰਹੀ ਹੈ, ਇੱਥੇ ਤਾਂ ਕੋਈ ਆਇਆ ਹੀ ਨਹੀਂ, ਕਿਉਂਕਿ ਮੌਸਮ ਬੜਾ ਠੰਡਾ ਹੈ। ਉਹਨੇ ਉੱਠ ਕੇ ਨਾ ਹੌਲੀ ਕੁ ਦੇਣੇ ਬਾਰ ਖੋਲ੍ਹਿਆ, ਬੂਹਾ ਖੋਲ੍ਹਿਆ। ਬੂਹਾ ਖੋਲ੍ਹਿਆ, ਜਦੋਂ ਵੇਖਿਆ ਬਾਹਰ ਬਜ਼ੁਰਗ ਮਾਤਾ ਜੀ ਖੜੇ ਨੇ ਤੇ ਸਾਹਿਬਜ਼ਾਦੇ ਖੜੇ ਨੇ, ਬੱਚੇ ਲਾਲ ਸੁਰਖ ਹੋਇਆ ਪਿਆ ਸਰੀਰ, ਬਜ਼ੁਰਗ ਮਾਤਾ ਵੀ ਠੋਠਰ ਕਰ ਰਹੀ ਹੈ ਠੰਡ ਦੇ ਨਾਲ, ਪਰ ਭਾਣੇ ਵਿੱਚ ਹੈ। ਉਹਨੇ ਪੁੱਛਿਆ, ਮਾਤਾ ਜੀ ਤੁਸੀਂ ਕੌਣ ਹੋ? ਮਾਤਾ ਜੀ ਕਹਿੰਦੇ, ਤੁਸੀਂ ਗੁਰੂ ਗੋਬਿੰਦ ਸਿੰਘ ਮਹਾਰਾਜ ਦਾ ਨਾਂ ਸੁਣਿਆ ਹੈ? ਉਹ ਕੁੰਮੇ ਮਾਸ਼ਕੀ ਇੱਕਦਮ ਕਹਿੰਦਾ, ਹਾਂ, ਉਹਨਾਂ ਨੂੰ ਕੌਣ ਨਹੀਂ ਜਾਣਦਾ, ਉਹ ਤਾਂ ਬੜੇ ਦਾਤੇ ਨੇ, ਬੜੀਆਂ ਦਾਤਾਂ ਦੇਣ ਵਾਲੇ ਨੇ, ਕਿਉਂਕਿ ਰਾਜੇ ਮਹਾਰਾਜਿਆਂ ਵਾਲਾ ਠਾਠ ਬਾਠ ਸੀ ਤੇ ਹੁਣ ਮਹਾਰਾਜ ਫਕੀਰੀ ਵੱਲ ਚੱਲ ਪਏ ਸੀ, ਹੁਣ ਫਕੀਰੀ ਆਉਣੀ ਸ਼ੁਰੂ ਹੋ ਗਈ। ਤੇ ਜਦੋਂ ਦੱਸਿਆ ਨਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਨੂੰ ਜਾਣਦੇ ਹੋ? ਕਹਿੰਦਾ ਹਾਂਜੀ, ਮੈਂ ਸੁਣਿਆ ਉਹਨਾਂ ਦਾ ਨਾਂ। ਮਾਤਾ ਜੀ ਕਹਿੰਦੇ, ਮੈਂ ਉਹਨਾਂ ਦੀ ਮਾਂ ਐ ਤੇ ਆ ਉਹਨਾਂ ਦੇ ਬੱਚੇ ਆ, ਮੇਰੇ ਪੋਤਰੇ ਆ, ਅਸੀਂ ਅਨੰਦਪੁਰ ਸਾਹਿਬ ਛੱਡਿਆ ਆ, ਬੜੀ ਦੂਰ ਰਹਿ ਗਿਆ ਅਨੰਦਪੁਰ ਸਾਹਿਬ, ਤੇ ਅਸੀਂ ਵਿਛੜ ਗਏ ਆ ਖਾਲਸੇ ਨਾਲੋਂ, ਅਸੀਂ ਵਿਛੜ ਗਏ ਆਪਣੇ ਪੁੱਤਰਾਂ ਨਾਲੋਂ, ਵੱਡੇ ਸਾਹਿਬਜ਼ਾਦੇ ਵੀ ਉਧਰ ਰਹਿ ਗਏ, ਸਭ ਪਰਿਵਾਰ ਵਿਛੜ ਗਿਆ। ਇਹਨੂੰ ਬੜਾ ਦੁੱਖ ਹੋਇਆ ਸੁਣ ਕੇ ਕੁੰਮੇ ਮਾਸ਼ਕੀ ਨੂੰ। ਕਹਿੰਦਾ ਵੀ ਮਾਤਾ ਜੀ ਨੇ ਪਤਾ ਕੀ ਕਿਹਾ? ਕਹਿੰਦੀ ਅਸੀਂ ਤੁਹਾਡੀ ਝੌਂਪੜੀ ਵਿੱਚ ਰਾਤ ਕੱਟ ਸਕਦੇ ਹਾਂ। ਵੇਖੋ, ਕਦੇ ਜਿਹਦਾ ਪਤੀ ਗੁਰੂ ਤੇਗ ਬਹਾਦਰ ਮਹਾਰਾਜ ਸੱਚੇ ਪਾਤਸ਼ਾਹ, ਪਤਾ ਨਹੀਂ ਕਿੰਨੀਆਂ ਸੁਹਾਗਣਾ ਜਿਨ੍ਹਾਂ ਦੇ ਗੁਰਮੁਖੋ ਜਿਨ੍ਹਾਂ ਦੇ ਪਤੀ ਮਾਰੇ ਜਾਣਾ ਸੀ, ਸਿਰ ਨੰਗੇ ਹੋਣੋਂ ਬਚਾਇਆ, ਧਰਮ ਦੀ ਰੱਖਿਆ ਕੀਤੀ। ਅੱਜ ਉਹ ਮਾਂ ਗੁਜਰ ਕੌਰ ਇੱਕ ਝੌਂਪੜੀ 'ਚ ਜਗ੍ਹਾ ਮੰਗਦੀ ਹੈ। ਉਹ ਕਹਿੰਦਾ ਜੀ ਵੇਖੋ, ਮੈਂ ਬਹੁਤਾ ਅਮੀਰ ਤਾਂ ਹੈ ਨਹੀਂ, ਮੇਰੇ ਕੋਲੇ ਕੋਈ ਬਹੁਤਾ ਚੰਗਾ ਬਿਸਤਰਾ ਤੇ ਹੈ ਨਹੀਂ, ਆਹੀ ਹੈ ਮੇਰੇ ਕੋਲ ਜਿਹੋ ਜਿਹਾ ਹੈ, ਤੁਸੀਂ ਆਰਾਮ ਕਰ ਸਕਦੇ ਹੋ। ਉਹ ਕੁੰਮੇ ਮਾਸ਼ਕੀ ਥੋੜਾ ਜਿਹਾ ਬਾਹਰ ਨੂੰ ਆਇਆ, ਮਾਤਾ ਜੀ ਅੰਦਰ ਬਹਿ ਗਏ ਇੱਕ ਵਾਰੀ। ਇਹਨੇ ਕਿੱਥੇ ਬੈਠਣਾ ਸੀ, ਇਹ ਹੈਰਾਨ ਹੋ ਗਿਆ। ਇਹ ਕਹਿੰਦਾ ਵੀ ਮਾਤਾ ਜੀ ਤੁਸੀਂ ਕੁਛ ਛਕਿਆ? ਤੁਸੀਂ ਕੁਛ ਛਕਿਆ? ਉਹ ਕਹਿੰਦੀ ਨਹੀਂ ਪੁੱਤਰਾ, ਅਸੀਂ ਅਨੰਦਪੁਰ ਸਾਹਿਬ ਤੋਂ ਲੈ ਕੇ ਕੁਛ ਨਹੀਂ ਛਕਿਆ। ਨੇੜੇ ਹੀ ਨਾ ਕਹਿੰਦੇ ਇੱਕ ਬੀਬੀ ਰਹਿੰਦੀ ਹੈ, ਲక్ష్ਮੀ ਬ੍ਰਾਹਮਣੀ, ਉਹਦਾ ਨਾਂ ਆਇਆ ਇਤਿਹਾਸ ਵਿੱਚ। ਉਹਦੇ ਕੋਲੇ ਇਹ ਗਿਆ ਭੱਜ ਕੇ, ਕਹਿੰਦਾ ਵੀ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਬੱਚੇ ਤੇ ਮਾਤਾ ਗੁਜਰ ਕੌਰ ਜੀ ਉਹ ਆਏ ਨੇ ਮੇਰੀ ਝੌਂਪੜੀ ਵਿੱਚ, ਉਹਨਾਂ ਨੂੰ ਭੁੱਖ ਬੜੀ ਲੱਗੀ ਹੈ, ਹਾਲਾਤ ਬੜੇ ਭਿਆਨਕ ਨੇ, ਤੇ ਉਹਨਾਂ ਵਾਸਤੇ ਕੁਝ ਬਣਾਓ। ਇਤਿਹਾਸ ਦੱਸਦਾ ਵੀ ਉੱਥੇ ਨਾ ਸਾਹਿਬਜ਼ਾਦਿਆਂ ਨੇ ਇੱਕ ਮਸਰਾਂ ਦੀ ਦਾਲ ਤੇ ਦੋ ਕੁ ਪ੍ਰਸ਼ਾਦੇ ਕੁੰਮੇ ਮਾਸ਼ਕੀ ਦੀ ਝੁੱਗੀ ਵਿੱਚ ਛਕੇ ਅਨੰਦਪੁਰ ਸਾਹਿਬ ਤੋਂ ਲੈ ਕੇ। ਭੁੱਖਿਆਂ ਨੇ ਸਫ਼ਰ ਕੀਤਾ ਠੰਡ ਵਿੱਚ, ਉੱਥੇ ਆ ਕੇ ਥੋੜਾ ਜਿਹਾ ਪ੍ਰਸ਼ਾਦਾ ਛਕਿਆ। ਐਤਨੇ ਇਹ ਝੌਂਪੜੀ ਵਾਲਾ ਕੁੰਮੇ ਮਾਸ਼ਕੀ ਕਹਿੰਦਾ ਵੀ ਮੈਂ ਵੇਖਦਾ ਜੇ ਤੁਹਾਨੂੰ ਕੋਈ ਮਿਲ ਜੇ, ਮੈਂ ਬਾਹਰ ਜਾ ਕੇ ਲੱਭਦਾ ਹਾਂ, ਜੇ ਕੋਈ ਮਿਲਿਆ ਤਾਂ। ਇਹ ਗਿਆ ਬਾਹਰ ਨੂੰ, ਜਦੋਂ ਵੇਖਿਆ ਜਾ ਕੇ ਇਹ ਮਿਲਦਾ ਮਿਲਦਾ, ਜਿਵੇਂ ਹੁਣ ਪਰਮਾਤਮਾ ਨੇ ਖੇਡ ਬਣਾਈ ਸੀ, ਉਹ ਮਿਲਦਾ ਮਿਲਦਾ ਗੰਗੂ ਬ੍ਰਾਹਮਣ ਮਿਲ ਗਿਆ। ਆਖੋ ਸਤਨਾਮ ਵੀ ਇਹਨੇ ਆਖਿਆ ਵੀ ਇਹ ਜਾਂਦਾ ਰਹਿੰਦਾ ਸੀ ਅਨੰਦਪੁਰ ਸਾਹਿਬ, ਵੀ ਇਹਨੂੰ ਦੱਸਦੇ ਆ ਆਪਾਂ।
ਸ੍ਰੀ ਵਾਹਿਗੁਰੂ।
ਇਹ ਕਹਿੰਦਾ ਵੀ ਗੰਗੂ ਗੱਲ ਸੁਣ, ਵੀ ਮਾਤਾ ਗੁਜਰ ਕੌਰ ਤੇ ਸਾਹਿਬਜ਼ਾਦੇ ਉਹਨਾਂ ਦਾ ਪਰਿਵਾਰ ਹੈ ਸਾਰਾ ਵਿਛੜ ਗਿਆ ਹੈ, ਉਹ ਮੇਰੇ ਕੋਲ ਆਏ ਬੈਠੇ ਆ, ਮੇਰੀ ਝੌਂਪੜੀ ਦੇ ਵਿੱਚ ਬੈਠੇ ਆ ਤੇ ਤੂੰ ਚੱਲ ਮਾੜੀ ਮੋਟੀ ਹੈਲਪ ਕਰ ਜਾ ਕੇ ਉਹਨਾਂ ਦੀ ਤੂੰ। ਉਹ ਕਹਿੰਦਾ ਅੱਛਾ, ਕਹਿੰਦਾ ਚੱਲ ਮੈਂ ਚੱਲਦਾ ਹਾਂ। ਉਹਨੂੰ ਨਾਲ ਹੀ ਲੈ ਆਇਆ। ਨਾਲ ਆ ਕੇ ਨਾ ਗੰਗੂ ਨੂੰ ਵੇਖ ਕੇ ਮਾਤਾ ਜੀ ਨੂੰ ਸਕੂਨ ਮਿਲਿਆ ਥੋੜਾ ਜਿਹਾ ਵੀ ਚੱਲ ਕੋਈ ਤਾਂ ਮਿਲਿਆ ਜਾਣ ਪਛਾਣ ਵਾਲਾ। ਪਤਾ ਨਹੀਂ ਸੀ ਵੀ ਇਹਨੇ ਬੇਈਮਾਨ ਹੋ ਜਾਣਾ ਹੈ, ਵੀ ਚੱਲ ਕੋਈ ਤਾਂ ਮਿਲਿਆ। ਉਹ ਕਹਿੰਦੀ ਧੰਨ ਭਾਗ ਬੇ ਗੰਗੂ, ਤੂੰ ਸਾਨੂੰ ਮਿਲ ਗਿਆ ਹੈ, ਅਸੀਂ ਵਿਛੜ ਗਏ ਹਾਂ ਖਾਲਸੇ ਨਾਲੋਂ। ਕਹਿੰਦਾ ਕੋਈ ਗੱਲ ਨਹੀਂ ਮਾਤਾ ਜੀ, ਤੁਸੀਂ ਮੇਰੇ ਨਾਲ ਚੱਲੋ, ਮੈਂ ਤੁਹਾਨੂੰ ਮੇਰੇ ਪਿੰਡ ਲੈ ਕੇ ਚੱਲਦਾ ਸਹੇੜੀ। ਇਹ ਖੇੜੀ ਬਾਅਦ ਵਿੱਚ ਬਣਿਆ, ਜਦੋਂ ਬਾਬਾ ਬੰਦਾ ਸਿੰਘ ਬਹਾਦਰ ਨੇ ਇਹਨੂੰ ਉਖੇੜ ਦਿੱਤਾ ਸੀ, ਉਖੇੜੀ ਬਣਿਆ ਸੀ। ਉਖੇੜੀ ਤੋਂ ਬਣਦਾ ਬਣਦਾ ਉਹ ਖੇੜੀ ਸਾਹਿਬ ਬਣ ਗਿਆ। ਮੈਂ ਸਹੇੜੀ ਲੈ ਚੱਲਦਾ ਤੁਹਾਨੂੰ। ਲੈ ਗਿਆ ਉੱਥੋਂ। ਨਾਲ ਜਾਣ ਵੇਲੇ ਨਾ ਜਦੋਂ ਮਾਤਾ ਜੀ ਨੇ ਉਹ ਕੁੰਮੇ ਮਾਸ਼ਕੀ ਨੂੰ ਮੋਹਰਾਂ ਸੀ, ਥੋੜੀ ਜੀ ਮਾਇਆ ਸੀ ਮਾਤਾ ਕੋਲ, ਮੋਹਰਾਂ ਦੇਣ ਲੱਗੀ ਜਦੋਂ ਤੇ ਉਹ ਲక్ష్ਮੀ ਬ੍ਰਾਹਮਣੀ ਨੂੰ ਕੁਛ ਮਾਇਆ ਵੀ ਆਹ ਲਓ ਤੁਸੀਂ ਸੇਵਾ ਕੀਤੀ ਹੈ, ਕਿਉਂਕਿ ਅਨੰਦਪੁਰ ਸਾਹਿਬ ਦੇ ਵਿੱਚ ਵੀ ਬੜੀਆਂ ਰਹਿਮਤਾਂ ਵਰਤਾਉਂਦੇ ਸੀ ਮਾਤਾ ਜੀ, ਇਦਾਂ ਵੰਡਦੇ ਰਹਿੰਦੇ ਸੀ ਕੁਛ ਨਾ ਕੁਛ। ਹੱਥ ਤਾਂ ਉਹੀ ਹੈ ਨਾ ਦਇਆ ਵਾਲੇ। ਜਦੋਂ ਮੋਹਰਾਂ ਕੱਢ ਕੇ ਦਿੱਤੀਆਂ ਤੇ ਗੰਗੂ ਪਾਪੀ ਦੀ ਮੱਤ ਮਾਰੀ ਗਈ, ਇਹਦੀ ਨਿਗਾਹ ਪੈ ਗਈ। ਆਖੋ ਸਤਨਾਮ
ਸ੍ਰੀ ਵਾਹਿਗੁਰੂ ਜੀ।
ਵੀ।